ਪੈਟਰੋਲ ਪੰਪ ਸੰਚਾਲਕਾਂ ਨੇ ਇੱਕ ਵਾਰ ਫਿਰ ਤੋਂ ਹੜਤਾਲ ਕਰ ਦਿੱਤੀ ਹੈ 5000 ਪੈਟਰੋਲ ਪੰਪ ਬੰਦ ਨੇ ਜਿੱਹਾ ਪੈਟਰੋਲ ਨਹੀਂ ਮਿਲੇਗਾ ਹੜਤਾਲ ਸ਼ੁਰੂ ਹੋ ਚੁੱਕੀ ਆ 2 ਦਿਨ ਦੇ ਲਈ ਪੈਟਰੋਲ ਪੰਪ ਬੰਦ ਰਹਿਣਗੇ ਸਭ ਤੋਂ ਵੱਡੀ ਜਾਣਕਾਰੀ ਤੁਹਾਡੀ ਸਕਰੀਨ ਤੇ ਸਾਂਝੀ ਕਰਨ ਜਾ ਰਹੇ ਹਾਂ ਫਿਲਹਾਲ ਦੱਸਦੇ ਕਿ ਪੈਟਰੋਲ ਪੰਪ ਮਾਲਕਾਂ ਦੇ ਹੜਤਾਲ ਸ਼ੁਰੂ ਹੋ ਚੁੱਕੀ ਹੈ ਫਿਲਹਾਲ ਇਹ ਹੜਤਾਲ ਪੂਰੇ ਰਾਜਸਥਾਨ ਦੇ ਵਿੱਚ ਕੀਤੀ ਗਈ ਆ ਸਭ ਤੋਂ ਵੱਡੀ ਜਾਣਕਾਰੀ ਤੁਹਾਡੀ ਸਕਰੀਨ ਦੇ ਉੱਤੇ ਅਸੀਂ ਸਾਂਝੀ ਕਰ ਰਹੇ ਹਾਂ 5000 ਦੇ ਕਰੀਬ ਪੈਟਰੋਲ ਪੰਪ ਬੰਦ ਕਰ ਦਿੱਤੇ ਗਏ ਨੇ ਦੱਸਿਆ ਜਾਂਦਾ ਕਿ ਆਮ ਜਨਤਾ ਨੂੰ ਫਿਲਹਾਲ 2 ਦਿਨਾਂ ਤੱਕ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜਿਸ ਲਈ ਕਿਉਂਕਿ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਵੱਲੋਂ ਅੱਜ ਪੂਰੇ ਦੱਸਿਆ ਜਾਂਦਾ ਇੱਕ ਰਸਤੇ 'ਚ ਹੜਤਾਲ ਤੇ ਚਲੇ ਗਏ ਨੇ ਹੜਤਾਲ ਦਾ ਅਸਰ ਸਵੇਰ ਤੋਂ ਹੀ ਦੇਖਣ ਨੂੰ ਮਿਲ ਰਿਹਾ ਹੈ ਫਿਲਹਾਲ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਪੈਟਰੋਲ ਪੰਪ ਪੂਰੀ ਤਰੀਕੇ ਨਾਲ ਬੰਦ ਕਰ ਦਿੱਤੇ ਗਏ ਨੇ ਪੈਟਰੋਲ ਪੰਪ ਬੰਦ ਹੋਣ ਦੇ ਨਾਲ ਲੋਕਾਂ 'ਚ ਇੱਕ ਵਾਰ ਤਾਂ ਹਾਹਾਕਾਰ ਜੀ ਮੱਚੀ ਪਈ ਹੈ ਲੋਕਾਂ ਨੂੰ ਕਈ ਦਿੱਕਤਾਂ ਦਾ ਸਾਮਣਾ ਕਰਨਾ ਪੈ ਰਿਹਾ ਤੇ ਹਾਲੇ ਤਾਂ ਸ਼ੁਰੂਆਤ ਹੈ ਯਾਨੀ ਕਿ ਅਜੇ ਤਾਂ ਪਹਿਲਾ ਦਿਨ ਹੈ 2 ਦਿਨ ਪੰਪ ਬੰਦ ਰੱਖਣ ਦਾ ਐਲਾਨ ਕੀਤਾ ਗਿਆ પેટ્રોલ ਪੰਪ ਡੀਲਰਸ ਐਸੋਸੀਏਸ਼ਨ ਰਾਜਸਥਾਨ ਦੇ ਵੱਲੋਂ ਜੋ ਜਾਣਕਾਰੀ ਮਿਲ ਰਹੀ ਹੈ ਫਿਲਹਾਲ ਸਭ ਤੋਂ ਵੱਡੀ ਖਬਰ ਤੁਹਾਡੀ ਸਕਰੀਨ ਤੇ ਸਾਂਝੀ ਕਰ ਰਹੇ ਹਾਂ પેટ્રોલ ਪੰਪ 2 ਦਿਨ ਦੇ ਲਈ ਬੰਦ ਰਹਿਣਗੇ 2 ਦਿਨ ਲਈ પેટ્રોલ ਪੰਪ ਬੰਦ ਰੱਖਣ ਦਾ ਐਲਾਨ ਕੀਤਾ ਗਿਆ ਤੇ ਇਸ ਐਲਾਨ ਵਿਚਾਲੇ ਸਭ ਤੋਂ ਵੱਡੀ ਜਾਣਕਾਰੀ ਹੈ ਫਿਲਹਾਲ 2 ਦਿਨ ਤੇਲ ਨਹੀਂ ਮਿਲੇਗਾ ਪੈਟਰੋਲ ਤੇ ਡੀਜ਼ਲ ਨੂੰ ਲੈ ਕੇ ਰਾਜਸਥਾਨ 'ਚ ਦਿੱਕਤ ਆ ਸਕਦੀ ਹੈ ਜੋ ਜਾਣਕਾਰੀ ਮਿਲ ਰਹੀ ਹੈ ਫਿਲਹਾਲ ਇਸ ਜਾਣਕਾਰੀ ਦੇ ਨਾਲ ਦੱਸਦੇ ਕਿ 5000 ਤੋਂ ਵੱਧ ਪੰਪ ਬੰਦ ਰੱਖਣ ਦਾ ਫੈਸਲਾ ਲਿਆ ਗਿਆ ਹੈ ਰਾਜਸਥਾਨ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਦੇ ਪ੍ਰਧਾਨ ਦੱਸਦੇ ਨੇ ਕਿ ਪੈਟਰੋਲ ਪੰਪ ਸੰਚਾਲਕਾਂ ਨੇ ਹੜਤਾਲ ਦੇ ਦੌਰਾਨ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਪੈਟਰੋਲ ਡੀਜ਼ਲ ਉਪਲਬਧ ਨਾ ਕਰਾਉਣ ਦਾ ਫੈਸਲਾ ਲਿਆ ਜੀ ਹਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿਹਾ ਦਿੱਤਾ ਗਿਆ ਕਿ ਤੁਹਾਨੂੰ ਵੀ ਪੰਪ ਤੋਂ ਕਿਸੇ ਵੀ ਪੰਪ ਤੋਂ ਤੇਲ ਨਹੀਂ ਮਿਲੇਗਾ ਯਾਨੀ ਕਿ ਸਰਕਾਰੀ ਗੱਡੀ ਹੋਵੇ ਜਾਂ ਪ੍ਰਾਈਵੇਟ ਆਮ ਲੋਕ ਕੋਲ ਜਾਂ ਪ੍ਰਸ਼ਾਸਨਿਕ ਅਧਿਕਾਰੀ ਤੇਲ ਕਿਸੇ ਨੂੰ ਨਹੀਂ ਦਿੱਤਾ ਜਾਵੇਗਾ ਨਾ ਪੈਟਰੋਲ ਮਿਲੇਗਾ ਨਾ ਡੀਜ਼ਲ ਮਿਲੇਗਾ ਅਜਿਹਾ ਐਲਾਨ ਕੀਤਾ ਗਿਆ ਰਾਜਸਥਾਨ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਦੇ ਵੱਲੋਂ ਫਿਲਹਾਲ ਇਸ ਤੋਂ ਇਲਾਵਾ ਲੋਕ ਸਭਾ ਚੋਣਾਂ ਚ ਸਰਕਾਰੀ ਗੱਡੀਆਂ ਨੂੰ ਵੀ ਇੱਧਰ ਉੱਧਰ ਜਾਣ ਦੇ ਰੋਕ ਲਗਾਉਣ ਦੇ ਐਲਾਨ ਕੀਤਾ ਗਿਆ ਕਿਉਂਕਿ ਉਹਨਾਂ ਨੂੰ ਵੀ ਪੈਟਰੋਲ ਡੀਜ਼ਲ ਨਹੀਂ ਦੇਣਾ ਭਾਵੇਂ ਕੋਈ ਸਰਕਾਰੀ ਗੱਡੀ ਲੋਕ ਸਭਾ ਚੋਣਾਂ ਦੇ ਵਿੱਚ ਹੀ ਕਿਉਂ ਨਾ ਲੱਗੀ ਹੋਵੇ ਪਰ ਫਿਲਹਾਲ ਸਭ ਤੋਂ ਅਹਿਮ ਜਾਣਕਾਰੀ ਹੈ ਦੱਸਿਆ ਜਾਂਦਾ ਕਿ ਰਾਜਸਥਾਨ ਪੈਟਰੋਲੀਅਮ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਗਵਾਂਡੀ ਸੂਬਿਆਂ ਦੇ ਵਿੱਚ ਵੈਟ ਦੇ ਦਰਾਂ ਘੱਟ ਹੋਣ ਦੇ ਕਾਰਨ ਉੱਥੇ ਸਸਤਾ ਪੈਟਰੋਲ ਤੇ ਡੀਜ਼ਲ ਮਿਲਦਾ ਹੈ ਰਾਜਸਥਾਨ ਚ ਵੈਟ ਦੇ ਦਰ ਜ਼ਿਆਦਾ ਹੋਣ ਕਾਰਨ ਪਿਛਲੇ 5 ਸਾਲਾਂ ਚ ਸੂਬੇ ਦੇ ਅੰਦਰ 62% ਪੈਟਰੋਲ ਪੰਪ ਬੰਦ ਹੋਣ ਦੇ ਕੰਢੇ ਪਹੁੰਚ ਗਏ ਨੇ ਜਿਸ ਦੇ ਕਾਰਨ ਹੁਣ ਪੈਟਰੋਲ ਪੰਪ ਡੀਲਰਾਂ ਨੇ ਫੈਸਲਾ ਕਰ ਲਿਆ ਕਿ ਪ੍ਰਦਰਸ਼ਨ ਕਰਨਗੇ ਤੇ 10 ਤੇ 11 ਮਾਰਚ ਨੂੰ ਦੱਸਿਆ ਜਾਂਦਾ ਕਿ 10 ਮਾਰਚ ਨੂੰ ਸਵੇਰੇ 6 ਵਜੇ ਤੋਂ ਲੈ ਕੇ 12 ਮਾਰਚ ਨੂੰ ਸਵੇਰੇ 6 ਵਜੇ ਤੱਕ ਪੈਟਰੋਲ ਤੇ ਡੀਜ਼ਲ ਦੀ ਵਿਕਰੀ ਤੇ ਪੂਰੀ ਤਰ੍ਹਾਂ ਪਾਬੰਦੀ ਲਾ ਦਿੱਤੀ ਗਈ ਹੈ ਜਾਨੀ ਕਿ ਬੰਦ ਰੱਖਣ ਦਾ ਐਲਾਨ ਕਰ ਦਿੱਤਾ ਗਿਆ ਹੈ ਪੈਟਰੋਲ ਪੰਪ ਡੀਲਰ ਦੱਸਦੇ ਨੇ ਕਿ ਤੇਲ ਕੰਪਨੀਆਂ ਦੀ ਮਰਮਾਨੀ ਕਾਰਨ ਪੈਟਰੋਲ ਪੰਪ ਸੰਚਾਲਕਾਂ ਨੂੰ ਸਾਹਮਣੇ ਰੋਜ਼ਗਾਰ ਦਾ ਸੰਕਟ ਖੜਾ ਹੋ ਰਿਹਾ ਹੈ ਤੇ ਇਸ ਰੋਜ਼ਗਾਰ ਦੇ ਸੰਕਟ ਵਿਚਾਲੇ ਉਹਨਾਂ ਨੇ ਹੜਤਾਲ ਕਰਨ ਦਾ ਫੈਸਲਾ ਲਿਆ ਹੈ ਫਿਲਹਾਲ ਪੈਟਰੋਲ ਪੰਪ ਸੰਚਾਲਕਾਂ ਨੇ ਸੱਤ ਚੇਤਾਵਨੀ ਵੀ ਦਿੱਤੀ ਹੈ ਕਹਿੰਦੇ ਜੇਕਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੈਟਰੋਲ ਡੀਜ਼ਲ ਦੇ ਇੱਕ ਦਰਾਂ ਦੇ ਵਿੱਚ ਕਮੀ ਦਾ ਐਲਾਨ ਨਹੀਂ ਕੀਤਾ ਗਿਆ ਤਾਂ ਸੂਬਾ ਪੱਦਰ ਅੰਦੋਲਨ ਚਲਾ ਕੇ ਪੈਟਰੋਲ ਪੰਪ ਸੰਚਾਲਕ ਲੋਕ ਸਭਾ ਚੋਣਾਂ 'ਚ ਵਿਰੋਧ ਕਰਨਗੇ ਫਿਲਹਾਲ ਹੁਣ 10 ਨੂੰ 11 ਨੂੰ ਤੇ 12 ਸਵੇਰੇ 6 ਵਜੇ ਤੱਕ ਤੁਹਾਨੂੰ ਤੇਲ ਨਹੀਂ ਮਿਲੇਗਾ ਪੈਟਰੋਲ ਡੀਜ਼ਲ ਨਹੀਂ ਮਿਲੇਗਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਸਭ ਤੋਂ ਵੱਡੀ ਜਾਣਕਾਰੀ ਕਰੋ ਨਿਕਲਣ ਤੋਂ ਪਹਿਲਾਂ ਤੁਸੀਂ ਵੀ ਲੋਟਰੋ ਰਾਜਸਥਾਨ ਦੇ ਵਿੱਚ ਪੈਟਰੋਲ ਪੰਪ ਬੰਦ ਕਰ ਦਿੱਤੇਗੇ ਨੇ ਫਿਲਹਾਲ ਦੱਸਿਆ ਜਾਂਦਾ ਹੈ ਕਿ ਪੰਪਾਂ ਦੇ ਉੱਤੇ ਨਾ ਤਾਂ ਕਿਸੇ ਪ੍ਰਾਈਵੇਟ ਬੰਦੇ ਨੂੰ ਤੇਲ ਮਿਲਣਾ ਨਾ ਸਰਕਾਰੀ ਗੱਡੀ 'ਚ ਤੇਲ ਪਾਇਆ ਜਾਣਾ ਨਾ ਅਧਿਕਾਰੀਆਂ ਨੂੰ ਦੇ ਕਹਿੰਦੇ ਕਿਸੇ ਹੋਰ ਨੂੰ ਤੇਲ ਦਿੱਤਾ ਜਾਵੇਗਾ ਇਹ ਐਲਾਨ ਪੈਟਰੋਲ ਪੰਪ ਡੀਲਰ ਐਸੋਸੀਏਸ਼ਨ ਦੇ ਵੱਲੋਂ ਕੀਤਾ ਗਿਆ ਜੋ ਐਲਾਨ ਸਭ ਤੋਂ ਵੱਡੀ ਖਬਰ ਤੁਹਾਡੀ ਸਕਰੀਨ ਦੇ ਉੱਤੇ ਅਸੀਂ ਸਾਂਝੀ ਕਰ ਰਹੇ ਫਿਲਹਾਲ ਸਭ ਤੋਂ ਅਹਿਮ ਜਾਣਕਾਰੀ ਇਹ ਜਾ ਸਕਦੀ ਹੈ ਕਿ ਪੈਟਰੋਲ ਪੰਪ ਬੰਦ ਰੱਖਣ ਦਾ ਐਲਾਨ ਪੈਟਰੋਲ ਪੰਪ ਡੀਲਰ ਐਸੋਸੀਏਸ਼ਨ ਰਾਜਸਥਾਨ ਦੇ ਵੱਲੋਂ ਕਰ ਦਿੱਤਾ ਗਿਆ ਜੋ ਜਾਣਕਾਰੀ ਮਿਲੀ ਹੈ